ਘੱਟ ਹੈ। ਮੈਨੂੰ ਐਂ ਲੱਗਦਾ ਮਨੋਬਲ ਕਮਜ਼ੋਰ
ਸੱਠ ਤੋਂ ਸੱਤਰ ਪਰਸੈਂਟ ਦਰਖਾਸਤਾਂ ਸੰਬੰਧ ਵਿੱਚ ਹੀ ਅਸੀਂ
ਜੇ ਮਨੋਬਲ ਉੱਚਾ ਹੋ ਜੇ ਤੇ ਫਿਰ ਉਹ ਜਿਹੜੀ
ਅੱਜ ਕਿਸ ਸੰਬੰਧ 'ਚ ਦਿਹਾੜਾ ਮਨਾਇਆ ਜਾ ਰਿਹਾ ਹੈ?
ਹਾਂਜੀ ਹਾਂਜੀ।
ਇਹ ਕਿਸ ਸੰਬੰਧ 'ਚ ਮਨਾਇਆ ਜਾ ਰਿਹਾ ਜਿਹੜਾ ਅ, ਔਰਤਾਂ ਦਾ ਦਿਵਸ ਹੈ, ਮਹਿਲਾ ਦਿਵਸ ਹੈ, ਇਹ 'ਚ ਕੀ ਕਹਿਣਾ ਚਾਹੁੰਦੇ ਜੀ ਔਰਤਾਂ ਨੂੰ?
ਅੱਜ ਮਾਰਚ ਅੱਠ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੂਮਨਸ ਡੇ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਕਿ ਇਕਨੋਮਿਕ, ਸੋਸ਼ਲ ਕਲਚਰਲ ਉਪਲਬਧੀਆਂ ਨੂੰ ਡਿਸਕਸ ਕੀਤਾ ਜਾਂਦਾ ਔਰ ਅੱਗੇ ਔਰਤਾਂ ਦੇ ਸਸ਼ਕਤ ਕਰਨ ਵਾਸਤੇ ਆਪਾਂ ਕੀ ਕੀ ਉਪਰਾਲੇ ਹੋਰ ਕਰਨੇ ਹੈ, ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ।
ਭੈਣਾਂ ਦੀ ਕਿਤੇ ਘੱਟ ਨਹੀਂ ਉਹ ਵੱਧ ਵੀ ਹੋ ਸਕਦੀ ਹੈ। ਅੱਜ ਦੀਆਂ ਕੁੜੀਆਂ ਜਿਹੜੀਆਂ ਨੇ ਉਹ ਵੇਖੋ ਮੈਰਿਟਾਂ ਦੇ ਵਿੱਚ ਵੱਧ ਕੇ ਆ ਰਹੀਆਂ ਨੇ ਅੱਗੇ ਨਾਲੋਂ, ਮੁੰਡੇ ਸਾਡੇ ਪਿੱਛੇ ਹੋ ਗਏ। ਇਹ ਆਪਾਂ ਇਸ ਚੀਜ਼ ਨੂੰ ਜਿਹੜਾ ਥੋੜ੍ਹਾ ਜਿਹਾ, ਵਿਗਿਆਨੀ ਜਾਂ ਡਾਕਟਰ ਬਾਇਓਲੋਜੀ ਵਾਲੇ ਜਿਹੜੇ ਕਹਿੰਦੇ ਆ ਵੀ
ਤਾਂ ਉਸੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ।
ਪੰਜਾਬ ਦੇ ਵੱਲੋਂ ਹਰ ਸਾਲ ਹੀ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ ਵਾ, ਜਿਹਦੇ ਵਿੱਚ ਔਰਤਾਂ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਆ ਤੇ ਔਰਤਾਂ ਨੂੰ ਜਿਹੜਾ ਵਾ ਉਹਨਾਂ ਦੇ ਹੱਕਾਂ ਦੇ ਪ੍ਰਤੀ ਜਾਗਰਤ ਕੀਤਾ ਜਾਂਦਾ ਵਾ। ਸੋ ਇਸੇ ਲੜੀ ਦੇ ਵਿੱਚ ਅੱਜ ਵੀ ਅਸੀਂ ਇੱਥੇ ਤਰਨਤਾਰਨ ਵਿਖੇ ਐਮ ਐਲ ਏ ਦਫ਼ਤਰ ਦੇ ਵਿਹੜੇ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਕਰਾ ਰਹੇ ਆ, ਜਿਸ ਵਿੱਚ ਸਾਡੇ ਬੁਲਾਰੇ ਜਿਹੜੇ ਨੇ ਪ੍ਰਿੰਸੀਪਲ ਰੁਪਿੰਦਰ ਕੌਰ ਜੀ, ਅ, ਉਹਨਾਂ ਨੇ ਵਿਚਾਰ ਕੀਤੀ ਆ ਕਿ ਔਰਤਾਂ ਜਿਹੜੀਆਂ ਉਹ ਅ, ਆਪਣੇ ਹੱਕਾਂ ਦੇ ਨਾਲ ਨਾਲ ਅ, ਸਮਾਜ ਦੇ ਵਿੱਚੋਂ ਬੁਰਾਈਆਂ ਨੂੰ ਖਤਮ ਕਰਨ ਦੇ ਵਾਸਤੇ ਕੀ ਯੋਗਦਾਨ ਪਾ ਸਕਦੀਆਂ ਨੇ, ਕੀ ਭੂਮਿਕਾ ਨਿਭਾ ਸਕਦੀਆਂ ਨੇ। ਇਸੇ ਤਰ੍ਹਾਂ ਸਾਡੇ ਆਈ ਸੀ ਡੀ ਐਸ ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਅ, ਪਰਮਜੀਤ ਕੌਰ ਨੇ ਵੱਖ-ਵੱਖ ਸਕੀਮਾਂ ਜੋ ਔਰਤਾਂ ਦੀ ਭਲਾਈ ਵਾਸਤੇ ਸਰਕਾਰ ਚਲਾ ਰਹੀ ਆ, ਉਹਨਾਂ ਦੇ ਬਾਰੇ ਦੱਸਿਆ ਵਾ। ਸਾਡੇ ਐਸ ਪੀ ਹੈੱਡਕੁਆਟਰ ਪਰਵਿੰਦਰ ਅ, ਮੈਡਮ ਪਰਵਿੰਦਰ ਅ, ਕੌਰ ਨੇ ਅ, ਦੱਸਿਆ ਵਾ ਕਿ ਔਰਤਾਂ ਦੀ ਸੁਰੱਖਿਆ ਵਾਸਤੇ ਸਰਕਾਰ ਕੀ ਕਰ ਰਹੀ ਆ, ਕਿਹੜੀਆਂ ਕਿਹੜੀਆਂ ਜਿਹੜੇ ਪ੍ਰੋਗਰਾਮ ਜਿਹੜੇ ਆ ਚੱਲ ਰਹੇ ਆ ਤੇ ਸਮਾਜ ਨੂੰ ਉਹਦੇ ਵਿੱਚ ਆਪਣਾ ਕੀ ਜਾਗ ਯੋਗਦਾਨ ਪਾਉਣਾ ਚਾਹੀਦਾ ਵਾ, ਤਾਂ ਕਿ ਔਰਤ ਜਿਹੜੇ ਅੱਜ ਦੇ ਵਾਤਾਵਰਨ ਦੇ ਵਿੱਚ ਅ, ਸੁਰੱਖਿਅਤ ਮਹਿਸੂਸ ਕਰੇ, ਕਿਉਂਕਿ ਸੁਰੱਖਿਅਤਤਾ ਪਹਿਲੀ ਜਿਹੜੀ ਆ ਉਹ ਗੱਲ ਆ। ਜੇ ਕੋਈ ਵਿਅਕਤੀ ਸੁਰੱਖਿਅਤ ਹੋਏਗਾ, ਫਿਰ ਹੀ ਉਹ ਆਪਣਾ ਜਿਹੜਾ ਵਿਕਾਸ ਦੇ ਵਿੱਚ ਯੋਗਦਾਨ ਪਾ ਸਕਦਾ ਵਾ। ਸੋ ਮੈਂ ਜਿੱਥੇ ਅੱਜ ਦੇ ਇਸ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਸਮੂਹ ਔਰਤ ਅ, ਜਾਤੀ ਨੂੰ ਮੈਂ ਵਧਾਈ ਦਿੰਦਾ ਵਾਂ, ਉੱਥੇ ਨਾਲ ਹੀ ਨਾਲ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਸਾਲ ਦੇ ਵਿੱਚ ਸਿਰਫ ਇੱਕ ਦਿਨ ਮਹਿਲਾ ਦਿਵਸ ਮਨਾਉਣ ਦੇ ਨਾਲ ਗੱਲ ਨਹੀਂ ਬਣਨੀ। ਸਾਨੂੰ ਅੱਜ ਰੋਜ਼ ਹੀ ਔਰਤ ਮਹਿਲਾ ਦਿਵਸ ਮਨਾਉਣ ਦੀ ਲੋੜ ਆ, ਤਾਂ ਕਿ ਔਰਤ ਜਿਹੜੀ ਆ ਉਹਦਾ ਮਨੋਬਲ ਜਿਹੜਾ ਉੱਚਾ ਕੀਤਾ ਜਾ ਸਕੇ ਤੇ ਔਰਤ ਆਪਣੀ ਜਿਹੜਾ ਵਾ ਅ, ਵੱਧ ਤੋਂ ਵੱਧ ਭੂਮਿਕਾ ਜਿਹੜੀ ਆ ਉਹ ਆਪਣੀ ਪੰਜਾਬ ਦੇ ਵਿਕਾਸ ਦੇ ਵਿੱਚ ਨਿਭਾ ਸਕੇ।
ਜਦੋਂ
ਤੇ ਆਏ ਹਾਂ, ਜਿਸ ਵਿੱਚ ਅਸੀਂ ਮਹਿਲਾ ਦਿਵਸ ਮਨਾ ਰਹੇ ਹਾਂ। ਸਾਡਾ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਵਿਕਾਸ ਬਾਲ ਵਿਕਾਸ ਵਿਭਾਗ ਵੱਲੋਂ ਸਾਨੂੰ ਹੁਕਮ ਹੋਇਆ ਕਿ ਮਹਿਲਾ ਦਿਵਸ ਮਨਾਇਆ ਜਾਵੇ, ਕਿਉਂਕਿ ਸਾਡਾ ਇੱਕ ਇਹੀ ਦਿਨ ਆ ਜਿਸ ਦਿਨ ਅਸੀਂ ਆਪਣੇ ਹਾਵ ਭਾਵ ਰੱਖ ਸਕਦੇ ਹਾਂ।
ਸਾਡੇ ਮਹਿਲਾ ਨੂੰ ਬਹੁਤ ਵਧੀਆ ਹਰ ਇੱਕ ਜਗ੍ਹਾ, ਹਰ ਇੱਕ ਸਟੇਸ਼ਨ 'ਤੇ ਸਾਡਾ ਹੱਕ ਹੈਗਾ ਵਾ, ਪਰ ਸਾਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ ਕਿ ਕੀ ਅਸੀਂ ਆਪਣੇ ਅਧਿਕਾਰਾਂ ਦੀ ਵਰ ਠੀਕ ਵਰਤੋਂ ਕਰ ਰਹੇ ਹਾਂ?
ਇਹ ਵਿਕਾਸ ਮੰਚ ਪੰਜਾਬ ਵੱਲੋਂ ਕਰਵਾਇਆ ਜਾ ਰਿਹਾ। ਵਿਕਾਸ ਮੰਚ ਪੰਜਾਬ ਤੋਂ ਲਗਭਗ ਤੀਹ ਕੁ ਸਾਲਾਂ ਤੋਂ
ਅਸੀਂ ਨਹੀਂ ਕਰ ਰਹੇ, ਕਿਉਂਕਿ ਜੇਕਰ ਸਾਨੂੰ ਸਰਕਾਰ ਨੇ ਇੱਕ ਮਹਿਲਾ ਨੂੰ ਅਧਿਕਾਰ ਦਿੱਤੇ ਹਨ, ਪਰ ਉੱਥੇ ਅਸੀਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਹੇ ਹਾਂ, ਕਿਉਂਕਿ ਅਸੀਂ ਜੇਕਰ ਮੰਨ ਲਓ ਕੋਈ ਭਰੂਣ ਹੱਤਿਆ ਹੀ ਆ ਹੁੰਦੀ ਆ, ਕਿਉਂ ਹੁੰਦੀ ਆ?
ਇਹ ਜਿਹੜੀ ਸਮਾਜ ਸੇਵਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ। ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੇ ਯਤਨਾਂ ਸਦਕਾ ਵਿਕਾਸ ਮੰਚ ਪੰਜਾਬ ਦੀ ਸਿਰਜਣਾ ਹੋਈ। ਅਸੀਂ ਇਹਨਾਂ ਦੇ ਸੇਵਕ ਵਜੋਂ ਕੰਮ ਕਰ ਰਹੇ ਹਾਂ ਸਮਾਜ ਸੇਵਾ ਦੇ ਵਿੱਚ, ਇਹਨਾਂ ਦੀ ਟੀਮ ਦੇ ਮੈਂਬਰ ਵਜੋਂ।
ਕਿਉਂਕਿ ਉਹ ਅਸੀਂ ਆਪਣੇ ਮਹਿਲਾ ਸਸ਼ਕਤੀਕਰਨ ਨਹੀਂ ਕੀਤਾ, ਅਸੀਂ ਸਮਾਜਿਕ ਜਾਗਰੂਕਤਾ ਨਹੀਂ ਫੈਲਾਈ। ਜੇਕਰ ਅਸੀਂ ਫੈਲਾਈ ਹੋਵੇ, ਅਸੀਂ ਇੱਕ ਮੰਚ 'ਤੇ ਇਕੱਠੇ ਹੋਏ ਹੋਈਏ ਕੁਰੀਤੀਆਂ ਵਿਰੁੱਧ, ਅਤੇ ਅੱਜ ਸਾਡੀ ਮਹਿਲਾ ਕਿਤੇ ਦੀ ਕਿਤੇ ਪਹੁੰਚੀ ਹੋਵੇ।
ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਬੱਚਿਆਂ ਦੀ ਪੜ੍ਹਾਈ ਦੇ ਸੰਬੰਧ ਦੇ ਵਿੱਚ ਇਹਦਾ ਆਗਾਜ਼ ਕੀਤਾ ਸੀ।
ਸਾਡੇ ਸਮਾਜ ਵਿੱਚ ਜੋ ਆ ਖਿਲਾਰੇ ਪਏ, ਕੁਰੀਤੀਆਂ ਪਈਆਂ, ਇਹ ਕਦੀ ਨਹੀਂ ਹੋ ਸਕਦੀਆਂ, ਕਿਉਂਕਿ ਅਸੀਂ ਇੱਕ ਸਮਾਜ ਦਾ ਅੜਤਾਲੀ ਪਰਸੈਂਟ ਹਿੱਸਾ ਹਾਂ, ਪਰ ਅਸੀਂ ਆਪਣੇ ਅਧਿਕਾਰਾਂ ਦੀ ਯੋਗ ਵਰਤੋਂ ਨਹੀਂ ਕਰਦੇ।
ਬੱਚਿਆਂ ਨੂੰ ਅਸੀਂ ਜਾਗਰਤ ਕਰਨ ਲਈ ਸਕੂਲਾਂ ਕਾਲਜਾਂ 'ਚ ਜਾਂਦੇ ਸੀ। ਅਸੀਂ ਉੱਥੇ ਵਾਤਾਵਰਨ ਪ੍ਰਦੂਸ਼ਣ ਦੇ ਉੱਤੇ ਲਗਭਗ ਮੈਂ ਵਿਚਾਰ ਸਾਂਝਾ ਕਰਦਾ ਸੀ, ਕਿਉਂਕਿ ਮੈਂ ਸਾਇੰਸ ਦੇ ਵਿਦੇ ਵਿਸ਼ੇ ਦਾ ਅਧਿਆਪਕ ਸੀ।
ਮੈਂ ਤਾਂ ਸਾਰੇ ਸਮਾਜ ਨੂੰ ਇਹੀ ਆਪਣਾ ਇੱਕ ਨਿਮਰਤਾ ਸਹਿਤ ਬੇਨਤੀ ਕਰੂੰਗੀ ਕਿ ਸਾਨੂੰ ਆਪਣੇ ਅਧਿਕਾਰਾਂ ਦੀ ਵਰਤੋਂ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ ਸਿਹਤ ਸੰਬੰਧੀ ਗੱਲਾਂ ਕਰਦੇ ਸੀ, ਕਿਉਂਕਿ ਉਹ ਡਾਕਟਰ ਸਨ।
ਸਾਨੂੰ ਆਪਣੇ ਦਿਮਾਗ 'ਤੇ ਪਰਦਾ ਨਹੀਂ ਰੱਖਣਾ ਚਾਹੀਦਾ। ਸਾਨੂੰ ਆਪਣੇ ਨਾਲ ਹੁੰਦੀਆਂ ਵਧੀਕੀਆਂ ਨੂੰ ਸੜਕਾਂ 'ਤੇ ਲਿਆਉਣਾ ਚਾਹੀਦਾ ਵਾ, ਤਾਂ ਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਜਾਵੇ।
ਇਸੇ ਤਰ੍ਹਾਂ ਸਾਡੀ ਟੀਮ ਦੇ ਹੋਰ ਮੈਂਬਰ ਕੋਈ ਬੱਚਿਆਂ ਨੂੰ ਨੈਤਿਕ ਸਿੱਖਿਆ ਬਾਰੇ ਗੱਲਾਂ ਕਰਦੇ ਸਨ, ਚੰਗੀਆਂ ਚੰਗੀ ਜਿਹੜੀ ਹੈ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਵਿਚਰਿਆ ਜਾਵੇ।
ਜਿੰਨੀ ਦੇਰ ਸਾਡੀ ਕੋਈ ਸਾਡੇ ਵਿਰੁੱਧ ਹੋ ਰਹੀਆਂ ਕੁਰੀਤੀਆਂ ਅਸੀਂ ਸਮਾ ਬਾਹਰ ਨਹੀਂ ਲਿਆਵਾਂਗੇ, ਪਬਲਿਕ ਨੂੰ ਨਹੀਂ ਪਤਾ ਲੱਗੂਗਾ, ਸਰਕਾਰਾਂ ਨੂੰ ਨਹੀਂ ਪਤਾ ਲੱਗੂਗਾ, ਤਾਂ ਉਨੀ ਦੇਰ ਤੱਕ ਅਸੀਂ ਆਪਣੀ ਜਿਹੜੀ ਅਸੀਂ ਇਹ ਕਹੀਏ ਕਿ ਅਸੀਂ ਇੱਕ ਔਰਤ ਹੋਣ 'ਤੇ ਅਧਿਕਾਰ ਲੈ ਲਏ, ਨਹੀਂ ਲਏ।
ਵਿਕਾਸ ਮੰਚ ਪੰਜਾਬ ਵੱਲੋਂ ਜਦੋਂ ਦੇਖਿਆ ਕਿ ਸਮਾਜ ਦੇ ਵਿੱਚ ਨਸ਼ਿਆਂ ਦੀਆਂ ਬੁਰਾਈਆਂ ਵੱਧ ਰਹੀਆਂ ਨੇ, ਨਸ਼ੇ ਦਾ ਰੁਝਾਨ ਵੱਧ ਰਿਹਾ, ਤੇ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ
ਅਸੀਂ ਅਜੇ ਬਹੁਤ ਪਿੱਛੇ ਹਾਂ। ਸਾਨੂੰ ਸਮਾਜ ਦੇ ਵਿੱਚ ਵਧੀਆ ਅਧਿਕਾਰ ਲੈਣ ਦਾ ਜਿਹੜਾ ਸਾਨੂੰ ਉਹ ਵਿਵਸਥਾ ਕਰਨੀ ਚਾਹੀਦੀ ਆ ਕਿ ਸਾਨੂੰ ਨਿਆਇਕ ਸਥਿਤੀਆਂ ਦੇ ਨਾਲ ਨਾਲ ਸਾਨੂੰ ਸਮਾਜਿਕ ਵਿਚਾਰਾਂ ਸਮਾਜਿਕ ਵਿਚਾਰ ਰੱਖਣ ਦੀ ਧਾਰਨੀ ਬਣਨਾ ਚਾਹੀਦਾ ਵਾ।
ਅਸੀਂ ਰੈਲੀਆਂ ਦਾ ਆਯੋਜਨ ਵੀ ਕੀਤਾ। ਮੈਨੂੰ ਯਾਦ ਹੈ, ਉੱਥੇ ਸਾਡੇ ਐਸਐਸਪੀ ਸ੍ਰੀ ਨਰਿੰਦਰ ਭਾਰਗਵ ਜੀ ਡਿਊਟੀ ਦਿੰਦੇ ਸਨ। ਉਹਨਾਂ ਦਿਨਾਂ ਦੇ ਵਿੱਚ ਅਸੀਂ ਤਰਨਤਾਰਨ ਵਿਖੇ।
ਸਾਨੂੰ ਆਪਣੇ ਜਿਹੜੇ ਫੈਸਲੇ ਉਹ ਵਧੀਆ ਲੈਣੇ ਚਾਹੀਦੇ।